ਜਿਹੜੀ ਹੈ ਕਰ ਰਿਹਾ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ, ਜਿੱਥੇ ਆਪਾਂ ਖੜੇ ਆ, ਇਹਦੇ ਆਊਟਸਕਰਟਸ ਦੇ ਉੱਤੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਗਈ ਤੇ 45 ਬੋਰ ਦਾ ਇੱਕ ਪਿਸਟਲ ਮਿਲਿਆ। ਤੇ ਜਦੋਂ ਇਹ ਪਿਸਟਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠ ਰਹੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋਹ ਕੇ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇੱਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਏਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ, ਜੋ ਕਿ ਇਹਦੇ ਲੱਤ ਤੇ ਲੱਗਿਆ। ਫਾਇਰਿੰਗ ਕਰਕੇ ਵੀਡੀਓ ਬਣਾਈ, ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ। ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਿਰੌਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਰਨ ਨੰਬਰਸ ਤੋਂ ਜਿਹੜੇ ਹੈ ਫੋਨ ਆ ਰਹੇ ਸੀ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ। ਇਹਦੇ 'ਚ FIR number 118 21/7 ਨੂੰ ਦਰਜ ਕਰਾਈ ਗਈ ਸੀ ਇੱਕ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ ਥਾਣਾ ਸਦਰ ਦੇ ਵਿੱਚ। ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਏਟ ਹਾਲ ਦੀ, ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ, ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ। ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਿਰੌਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਰਨ ਨੰਬਰਸ ਤੋਂ ਜਿਹੜੇ ਹੈ ਫੋਨ ਆ ਰਹੇ ਸੀਗੇ। FIR ਦਰਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ। ਜਿਹੜੇ ਬੰਦਿਆਂ ਨੇ, ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ, ਉਹ ਜਿਹੜਾ ਸਾਈਟ ਜਿੱਥੇ ਹੈਗੀ ਹੈ ਕੰਸਟਰਕਸ਼ਨ ਦੀ, ਅਮਨਦੀਪ ਸਿੰਘ ਤੇ ਸਿਮਰਤਪਾਲ। ਅਮਨਦੀਪ ਵਿਲੇਜ ਸੱਦੋਕੇ ਦਾ, ਦੋਨੇ ਇੱਕੋ ਪਿੰਡ ਦੇ ਆ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ CIA 1 ਦੀ ਸਾਡੀ ਪਾਰਟੀ ਨਾਲ ਸੀ। ਦੂਜਾ ਹੈਗਾ ਸਿਮਰਤਪਾਲ ਸਨ of Sarabjit Singh, Saddoke ਦਾ ਹੀ ਹੈ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ। ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ Harpreet alias Happy son of Surjit Singh, Bhaini Mian Khan, district Gurdaspur, ਇਹ ਤੇ ਸਿਮਰਤਪਾਲ ਏਲੀਅਸ ਸਿਮਰਨ, ਮੰਗਲ ਸਿੰਘ ਦਾ ਬੇਟਾ, ਰਾਮਪੁਰੇ ਪਿੰਡ ਤੋਂ, PS Gharinda, Amritsar rural.
ਇਹ ਦੋਨੋਂ ਜਿਹੜੇ ਆ, ਇਹ ਬਾਊਂਸਰ ਦਾ ਕੰਮ ਕਰ ਰਿਹਾ ਸੀ ਸਿਮਰਤਪਾਲ। ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟੋਰਸ਼ਨ ਜਿਹੜੀ ਹੈ ਐਕਟ ਹੈ, ਉਹਨੂੰ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ ਬਾਰ-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕਾਲਰ ਨੂੰ ਦੇ ਰਹੇ ਸੀ। ਕਾਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ, ਯੂਰਪ ਦੇ ਵਿੱਚ, ਸੁਖਦੇਵ ਸਿੰਘ। ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹਨੇ ਹੀ ਇਹ ਸਾਰੀਆਂ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਉੱਥੋਂ ਆਪ ਕੀਤੀਆਂ ਤੇ ਫਿਰੌਤੀਆਂ ਮੰਗੀਆਂ। ਔਰ ਇਹਦੇ 'ਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨੋਟੋਰੀਅਸ ਗੈਂਗਸਟਰ ਹੈ ਡੋਨੀ ਬੱਲ, ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ, ਤਾਂ ਕਿ ਹੋਰ ਜ਼ਿਆਦਾ ਪ੍ਰੈਸ਼ਰ ਬਣੇ। ਪਰ ਇਹਦੇ 'ਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਇਹ 'ਚ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ, ਇਹ ਹਰਪ੍ਰੀਤ ਏਲੀਅਸ ਹੈਪੀ ਤੇ ਸਿਮਰਤਪਾਲ ਏਲੀਅਸ ਸਿਮਰਨ, ਸਿਮਰਨ ਜੋ ਕਿ ਬਾਊਂਸਰ ਦਾ ਕੰਮ ਕਰਦਾ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਹਾ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ, ਜਿੱਥੇ ਆਪਾਂ ਖੜੇ ਹਾਂ, ਇਹਦੇ ਆਊਟਸਕਰਟਸ ਦੇ ਉੱਤੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਗਈ ਤੇ 45 ਬੋਰ ਦਾ ਇੱਕ ਪਿਸਟਲ ਮਿਲਿਆ। ਤੇ ਜਦੋਂ ਇਹ ਪਿਸਟਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠ ਰਹੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋਹ ਕੇ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇੱਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਏਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ, ਜੋ ਕਿ ਇਹਦੇ ਲੱਤ ਤੇ ਲੱਗਿਆ। ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜ਼ੇਰੇ ਇਲਾਜ ਹੈ, ਪੁੱਛਗਿੱਛ ਜਾਰੀ ਹੈ। ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ, ਨਾਮਜ਼ਦ ਕੀਤੇ ਗਏ ਨੇ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀਆਂ ਹੋਣੀਆਂ ਵੈਪਨਸ ਦੀਆਂ, because ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ, ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ। ਸੋ ਇਹ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਬਹੁਤ ਅੱਛਾ ਆਪਰੇਸ਼ਨ ਕੀਤਾ ਜਿਹਦੇ ਕਿ ਸਾਡੀ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਫੈਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ, ਜਿੰਨਾ ਕਿ ਸਹਿਮ ਫੈਲਦਾ ਸੁਸਾਇਟੀ 'ਚ, ਉਹਨੂੰ ਬਿਲਕੁਲ ਨਾਕਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਉਹ ਅਰੈਸਟ ਕੀਤਾ ਗਿਆ।
ਸਰ, ਇਹਦੇ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਤੇ ਕਿੰਨੇ ਵਜੇ ਦੀ ਘਟਨਾ ਵਾ?
ਇਹ ਤਕਰੀਬਨ 4:30 ਦੇ ਕਰੀਬ ਦੀ ਘਟਨਾ ਹੈ ਜੀ।
ਸਵੇਰੇ ਜੀ।
ਹਾਂਜੀ। ਤੇ ਗੋਲੀ ਇਹ ਤਾਂ ਜਿਹੜੀ ਹੈ 9 mm ਕਾਰਬਾਈਨ ਖੋਹ ਹੀ ਲਈ, ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ 'ਚ ਕੀਤਾ ਤੇ ਇਹਦੇ ਜਿਹੜਾ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਗੋਲੀ ਲੱਗੀ ਹੈ।
ਸਰ, ਕਿੰਤੇ ਸੀ ਸਰ ਇਹ?
ਸਰ, 4:30 ਵਜੇ ਤੇ ਕਰਦਾ ਕੀ ਪਿਆ ਸੀ ਇਹ?
ਇਹ ਘੁੰਮ ਰਹੇ ਸੀਗੇ ਜੀ ਇੱਥੇ, because ਇਹਨਾਂ ਨੂੰ ਸ਼ੱਕ ਸੀ ਕਿ ਉਹ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ।
ਫਿਰ ਸੈਰ ਸੂਰ ਕਰਨਾ ਜਾਂ ਫਿਰ ਕਿੱਥੇ
ਨਹੀਂ, ਆਪਣੀ ਗੱਡੀ 'ਚ ਹੀ ਸੀਗੇ ਜੀ, ਬਰੀਜ਼ਾ ਗੱਡੀ ਹੈ ਔਰ ਸਾਰੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਟਲ ਕਿੱਥੋਂ ਆਇਆ, ਕੀ ਹੋਇਆ।
ਸਰ, ਜ਼ਿਆਦਾਤਰ ਲੁੱਟਾਂ ਖੋਹਾਂ ਸਵੇਰੇ 4 ਤੋਂ 5 ਜਾਂ 6 ਦੇ ਵਿੱਚ ਵਿੱਚ, ਲੱਗਦਾ ਕਿ ਅੱਜ ਵੀ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇਣਾ ਸੀ, ਕਿਸੇ ਨਾਲ ਲੁੱਟ ਖੋਹ ਕਰਨੀ ਸੀ ਜਿਸ ਵੇਲੇ ਅਟੈਕ ਕੀਤਾ
ਨਹੀਂ, ਲੁੱਟ ਖੋਹ ਵਾਲੀ ਗੱਲ ਨਹੀਂ ਸੀਗੀ, ਇਹਨਾਂ ਦਾ ਮੇਨ ਟਾਰਗੇਟ ਐਕਸਟੋਰਸ਼ਨ ਸੀਗਾ।
ਜੀ।
ਔਰ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਿਰੌਤੀ ਦੇ ਪੈਸੇ ਕੁਛ ਨਾ ਕੁਛ ਮਿਲ ਜਾਣਗੇ।
ਸਰ, ਹੁਣ ਤੱਕ ਕਿੰਨੀਆਂ ਫਿਰੌਤੀਆਂ ਮੰਗ ਚੁੱਕੇ ਜੀ ਇਹ?
ਇਹ ਚੱਲ ਰਹੀ ਹੈ ਅਜੇ ਪੁੱਛਗਿੱਛ, ਫਿਰ ਤੁਹਾਨੂੰ ਕਲੀਅਰ ਕਰਾਂਗੇ। ਅਜੇ ਜਿਹੜਾ ਮੇਨ ਕੇਸ ਆ ਉਹ ਟਰੇਸ ਹੋਇਆ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ, ਆਪ ਘਰਿੰਡੇ ਦੇ ਰਹਿਣ ਵਾਲੇ ਆ, ਕੋਈ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨਾਂ ਨੇ ਬੰਦੇ ਅਰੇਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਹੈ ਬੋਰਡ ਦੇ ਉੱਤੇ ਫਾਇਰਿੰਗ ਕਰਾਈ।
ਸਰ, ਇਹ ਗੋਲੀ ਕਿੱਥੇ ਲੱਗੀ ਜੀ ਤੇ ਸਟੇਬਲ ਹੈ?
ਇਹ ਇਹਦੇ ਕਾਫ ਦੇ ਉੱਤੇ ਜੀ, ਪਿੰਨੀ 'ਚ।
ਸਰ, ਇੱਕੋ ਤੇ ਲੱਗੀ ਗੋਲੀ ਜੀ?
ਹਾਂਜੀ, Thank you ਜੀ।
ਠੀਕ ਹੈ ਜੀ।